ਪਾ ਦੇ, ਫੜਾ ਦੇ, ਫੜਾ ਦੇ। ਖੜ ਜਾ ਭਾਈ ਮਾੜਾ ਜਿਹਾ, ਇੱਕ ਮਿੰਟ, ਸਾਰਾ ਪਾ ਲਾ। ਫੜਾ ਰਣਜੀਤ। ਹਾਂ, ਅੱਗੇ, ਅੱਗੇ, ਅੱਗੇ। ਪਾ ਦੇ, ਪਾ ਦੇ, ਪਾ ਦੇ, ਪਾ ਦੇ। ਗਿਆਨੀ ਜੀ, ਨੱਪ ਕੇ। ਹੈਂ?
ਹੋਰ ਜੀ।
ਆਓ ਜੀ, ਆਓ ਵਿਧਾਇਕ ਸਾਹਿਬ।
ਆਓ ਮੈਂਬਰ ਸਾਹਿਬ।
ਠੀਕ ਹੈ ਜੀ ਤਾਂ? ਠੀਕ ਹੈ, ਆਓ ਜੀ, ਉਧਰ ਮਾਤਾ ਜੀ ਨੂੰ ਬੁਲਾ ਦਿਓ, ਆ ਜਾਓ। ਆ ਜਾ ਗੌਰੇ, ਪਾ ਦੇ, ਪਾ ਦੇ, ਸੰਗ ਜਾ। ਆ ਜਾ ਪੰਜਾਬ ਦੇ ਸ਼ਾਬਾਸ਼।
ਹੋਰ ਸਾਹਿਬ,
ਤੁਸੀਂ ਆਪਣੇ ਬੰਦਿਆਂ ਤੋਂ ਪਵਾ, ਪਤਾ ਨਹੀਂ ਆਈ ਪਈ ਜਾਂਦੇ। ਆਇਆ ਮੈਂ।
ਆਓ ਹੋਰ। ਮੇਜਰ ਸਿੰਘ ਹੋਣਾਂ ਦੀ ਵੋਟ ਨਾਲ ਟਰਾਲੀ ਦੀ ਬਗੈਰ ਦਾ ਕਿ ਪਿੱਛੇ ਟਰਾਲੀਆਂ ਬਹੁਤ ਟਰੈਕਟਰ ਇੰਜਣ ਮਾੜੇ ਸੀਗੇ। ਹੁਣ ਆ ਗਿਆ ਮੇਜਰ ਸਿੰਘ ਦੀ ਇੰਜਣ ਪੂਰਾ ਤਗੜਾ, ਸਾਰੀ ਰੂੜੀ ਇੱਕ ਲਹਿਰ ਬਣਾ ਰਹੀ। ਹਾਂ, ਉਹ ਲਹਿਰ ਨਹੀਂ
ਸਾਹਿਬ ਕਹਿੰਦੇ ਨੇ, ਕਹਿੰਦੇ ਇਹੀ ਜਿੱਤ ਰੱਖ ਦਿਓਗੇ? ਹਾਂਜੀ। ਹਾਂ ਜੀ, ਅੱਗੇ ਦਿਖਾਵਾਂਗੇ। ਨਾ, ਨਹੀਂ ਚੱਲਦਾ। ਆਇਆ ਵੀ ਚੱਲ, ਆ ਜਾ। ਆ ਜਾਓ ਗਗਨ, ਸ਼ਾਬਾਸ਼। ਸਾਰੇ ਖੜੇ ਰਹੋ। ਆ ਜਾਓ ਬੇਟਾ। ਆ ਜਾਓ, ਆ ਜਾਓ।
ਆ ਜਾਓ, ਆ ਜਾਓ ਜੀ, ਅੱਗੇ ਆ ਜਾਓ।
ਆ ਜਾ ਗੁਲਾਬ।
ਆ ਜਾਓ ਮੈਂਬਰ ਸਾਹਿਬ, ਆ ਜਾਓ, ਮੈਂਬਰ ਆ ਜਾਓ।
ਫੋਟੋ ਹੋਣੀ ਚਾਹੀਦੀ ਹੈ ਸਾਡੇ ਚਾਚੇ ਨਾਲ ਜੀ। ਫੋਟੋ, ਹਾਂ, ਪੂਰਾ ਮੇਨ ਹੈ ਜਮਾ ਉਹ ਹੈ, ਜੱਜ ਕੇ ਖਾਤੇ ਪੂਰੀ ਮਦਦ ਦੀ।
ਨਸ਼ਾ ਬੰਦ ਦਾ ਕਹਿੰਦਾ, ਨਸ਼ਾ ਬੰਦ ਦਾ।
ਪੂਰਾ ਸੰਘਰਸ਼ ਲੜਨ ਵਾਲੀਆਂ ਜੀ ਸਾਰੀ ਟੀਮ। ਬਾਬਾ ਚਤਰਾ ਸਿੰਘ ਜੀ, ਚਤਰਾ ਸਿੰਘ ਜੀ, ਉਰੇ ਆ ਜਾਓ, ਉਰੇ ਚਾਦਰੇ ਫੋਟੋ ਆ ਜਾਓ ਜੀ।
ਮਾਨਕ ਆ ਜਾਓ ਭਾਈ। ਆ ਜਾਓ ਮਾਨਕ, ਆਓ ਵੀਰੇ।
ਮਾਨਕ ਆ ਜਾਓ
ਬਾਈ ਜੀ। ਆ ਜਾਓ, ਆਓ ਯਾਰ, ਆਪਾਂ ਕੱਲ੍ਹ ਨੂੰ ਫਿਰ ਕਈ ਕੰਮ ਲਵਾਂਗੇ ਵਿਧਾਇਕ ਸਾਹਿਬ ਤੋਂ, ਜੇ ਹੁਣ ਸੰਗ ਗਏ ਫਿਰ। ਮੈਂ ਤਾਂ ਹੈਗੀ ਆ, ਮੇਰਾ ਕੰਮ ਬਾਅਦ ਚ ਹੈ।
ਹਾਂ, ਹਾਂਜੀ, ਹਾਂਜੀ। ਨਹੀਂ, ਹੁਣ ਪੂਰਾ ਠੋਸ ਹੋ ਗਿਆ ਜੀ।
ਸਾਰੇ ਇੱਕ ਮਿੰਟ ਆ ਜਾਓ, ਇਕੱਠੇ ਨਹੀਂ।
ਸਤਿ ਸ੍ਰੀ ਅਕਾਲ। ਪਾਰਟੀ ਜਿੰਦਾਬਾਦ। ਮੈਂਬਰ ਆ ਜਾਓ ਜੀ।
ਕੀ ਹੋ ਗਿਆ? ਆਜੋ ਕੁਲਵੰਤ ਸਿੰਘ, ਆਜੋ।
ਇੱਧਰ ਆ, ਆਏ ਫੋਟੋ।
ਹੈਲੋ। ਹਾਂ, ਥੋੜੀ ਜਿਹੀ। ਹਾਂ ਹਾਂ।
ਨਾਲ ਨਾਲ।
ਮੈਂ ਤਾਂ ਚੈਨ ਕਾਪੀ ਲਈ ਸੀ ਗੋਰੇ ਕੀ। ਹਾਂ।
ਫਿਰ ਕਿੱਥੇ ਕरें?
ਗਊਸ਼ਾਲਾ ਚੋਂ ਵੀ ਮਿਲ ਜੂਗਾ। ਮੈਂ ਤਾਂ ਆ ਕੇ ਦੇਖੂੰ, ਤੈਨੂੰ ਦੱਸ ਦੂੰਗਾ ਨਾ। ਮਰੋੜੀ ਤੈਨੂੰ ਕਿਵੇਂ ਖੜੀ ਕਰਨੀ, ਮੈਂ ਤੈਨੂੰ ਦੱਸ ਦੂੰਗਾ। ਹੁਣ ਮੱਖਣ ਕੀ ਵੀ ਕਰੀਏ ਥੋੜੇ ਦਿਨ ਹੋ ਗਏ। ਹਾਂ, ਮੈਂ ਦੱਸ ਦੂੰਗਾ।
ਇੱਕ ਹੋਰ ਹੈਗਾ ਗੁਰਵਿੰਦਰ ਹੈ, ਗੁਰਵਿੰਦਰ ਆ ਓਏ, ਓਏ ਆ ਯਾਰ ਤੂੰ ਆ।
ਸੋਨਿਹਾ।
ਲੋ ਜੀ ਆਪਣਾ ਰਾਣੇ ਦਾ।
ਕਾਂਗਰਸ ਪਾਰਟੀ ਜਿੰਦਾਬਾਦ, ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ। ਵਿਧਾਇਕ ਸੀਸਪਾਲ ਕੇਹਰ ਵਾਲਾ ਜਿੰਦਾਬਾਦ, ਵਿਧਾਇਕ ਸੀਸਪਾਲ ਕੇਹਰ ਵਾਲਾ ਜਿੰਦਾਬਾਦ।
ਬਹੁਤ ਜ਼ਿਆਦੇ।
ਇਹ ਸਹੀ ਗੱਲ ਹੈ ਜੀ, ਕੋਈ
ਇਹਨਾਂ ਤੋਂ ਬਸ ਐਂ ਕਹਿੰਦੇ ਆਹ ਆਪਾਂ ਆ ਗਿਆ ਟਾਈਮ ਪਾਉਂਗੇ, ਚਲੋ ਜੀ। ਆਈਂ ਕਰਦੇ। ਬਹੁਤ ਵਧੀਆ ਸੇਵਾਦਾਰ ਹੈ ਜੀ ਨਵੇਂ ਮੁੰਡੇ ਸਾਰੇ ਨਾ ਬਹੁਤ।
ਹਾਂਜੀ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਗਸੀਰ ਸਿੰਘ ਜੀ ਦਾ ਤੇ ਪੂਰੇ ਸਾਰੇ ਪਰਿਵਾਰ ਦਾ, ਰਾਈਆ ਪੱਤੀ ਦਾ, ਜਿਨ੍ਹਾਂ ਨੇ ਕਿ ਸੀਸਪਾਲ ਕੇਹਰਵਾਲਾ ਜੀ ਨੂੰ ਤੇ ਨੁਮਾਇੰਦਗੀ 'ਚ ਕਾਂਗਰਸ ਪਾਰਟੀ ਜੁਆਇਨ ਕੀਤੀ ਤੇ ਅਸੀਂ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਪੁਰਾਣੇ ਵਰਕਰਾਂ ਦੇ ਬਰਾਬਰ ਹੀ ਅਸੀਂ ਉਹਨਾਂ ਨੂੰ ਤਰਜੀਹ ਦੇਵਾਂਗੇ। ਮਾਨ ਸਨਮਾਨ ਸੀਸਪਾਲ ਜੀ ਨੂੰ ਪੁਰਾਣੇ ਵਰਕਰਾਂ ਦੇ ਬਰਾਬਰ ਕਿਸੇ 'ਚ ਕੋਈ ਭੇਦਭਾਵ ਨਹੀਂ ਰੱਖਣਗੇ।
ਅਸੀਂ ਵਿਧਾਇਕ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਕਿ ਬਹੁਤ ਸ਼ਰੀਫ ਹਨ ਤੇ ਮਿਲਣਯੋਗ ਨੇਗੇ। ਤੇ ਜੋ ਅੱਜ ਇਹ ਜੁਆਇਨ ਕੀਤਾ, ਇਹ ਜਗਸੀਤ ਸਿੰਘ ਰਾਈਆ ਪੱਤੀ, ਜਿਹੜੀ ਕਿ ਕਿਸਾਨ, ਮਜ਼ਦੂਰ, ਵਪਾਰੀ ਨਿੱਕੇ ਨੇਗੇ, ਜਿਹੜਾ ਪਹਿਲਾ ਫੈਸਲਾ ਲੈਤਾ ਸੀ ਅਸੀਂ, ਉਹੀ ਫੈਸਲਾ ਸਾਡਾ ਅੱਜ ਹੈ ਵੀ ਜਿਹੜੀ ਸਰਕਾਰ ਹੈਗੀ ਬੀਜੇਪੀ, ਉਹ ਜਿਹੜਾ ਅੱਜ ਵੀ ਸਾਡੇ ਨਾਲ ਵਿਤਕਰਾ ਕਰੀ ਜਾਂਦੀ ਹੈ। ਅੱਜ ਮੈਂ ਟਾਈਮ ਦੇਖ ਰਿਹਾ ਸੀ, ਅੱਜ ਕੰਗਣਾ ਦਾ ਇੱਕ ਬਿਆਨ ਆ ਰਿਹਾ ਸਾਡੇ ਕਿਸਾਨਾਂ ਪ੍ਰਤੀ ਆ ਰਿਹਾ, ਸਾਨੂੰ ਰੇਪ ਕਹਿ ਵੀ ਰੇਪ ਕਰਦੇ ਆ ਕਿਸਾਨ। ਸਾਡਾ ਆਹ ਹਾਲ ਹੈ ਤੇ ਫਿਰ ਵੀ ਜੇ ਅਸੀਂ ਇਕੱਠੇ ਹੋ ਕੇ ਮੂੰਹ ਤੋੜ ਕੇ ਜਵਾਬ ਨਾ ਦੇਈਏ, ਨੈਸ਼ਨਲ ਪਾਰਟੀ ਹੀ ਲੜ ਸਕਦੀ ਸਾਡੇ ਵਾਸਤੇ, ਉਹ ਕਾਂਗਰਸ ਪਾਰਟੀ ਹੈ। ਸੋ ਅਸੀਂ ਵੱਧ ਚੜ੍ਹ ਕੇ ਜਿੰਨਾ ਵੀ ਹੋਇਆ ਸਾਰਾ ਫਿਰਕਾ ਅਸੀਂ ਕਾਂਗਰਸ ਦੀ ਮਦਦ ਕਰਾਂਗੇ ਜੀ ਜਾਨ ਨਾਲ। ਜੋ ਵੀ ਹਾਈ ਕਮਾਂਡ ਫੈਸਲਾ ਕਰੂ, ਉਹਨੂੰ ਸਿਰ ਮੱਥੇ ਮੰਨਾਂਗੇ।
ਹਾਂਜੀ ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਮੈਂ lokvirsa TV ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਥੇ ਪਹੁੰਚ ਕੇ ਵਿਧਾਇਕ ਦਾ ਮਾਨ ਸਨਮਾਨ ਦਿੱਤਾ ਤੇ ਲੋਕਾਂ ਦੀਆਂ ਗੱਲਾਂ ਵੀ ਸੁਣੀਆਂ। ਅੱਜ ਜਿਹੜਾ ਮਾਹੌਲ ਆ, ਸਾਰੀ ਪਬਲਿਕ ਨੂੰ ਪਤਾ ਹੈ। ਜਿਹੜੀ ਬੀਜੇਪੀ ਹੈ, ਤੁਹਾਨੂੰ ਪਤਾ ਹੀ ਹੈ, ਫਿਰਕਾਪ੍ਰਸਤ ਪਾਰਟੀ ਹੈ। ਤੇ ਮੈਂ ਤਾਂ ਇੱਕੋ ਗੱਲ ਕਹਿਣਾਗਾ ਵੀ ਜਿਹੜਾ ਮਾਨ ਸਨਮਾਨ ਸਾਡਾ ਹੈ, ਜਿਨ੍ਹਾਂ ਮੇਰੇ ਵੀਰਾਂ ਨੇ ਅੱਜ ਪਾਰਟੀ ਜੁਆਇਨ ਕੀਤੀ ਹੈ, ਸਾਡੇ ਤੋਂ ਵੀ ਵੱਧ ਮਾਨ ਸਨਮਾਨ ਦੇਣਗੇ ਵਿਧਾਇਕ। ਤੇ ਅਸੀਂ ਵੀ ਆਪਣੇ ਵੱਲੋਂ ਵਿਸ਼ਵਾਸ ਦਿਵਾਉਂਦੇ ਹਾਂ, ਜਿਨ੍ਹਾਂ ਵੀ ਮੇਰੇ ਵੀਰਾਂ ਨੇ ਪਾਰਟੀ ਜੁਆਇਨ ਕੀਤੀ ਹੈ, ਤੁਹਾਡਾ ਮਾਨ ਸਨਮਾਨ ਵੱਧ ਕੇ ਹੋਊਗਾ। ਇੱਕ ਵਾਰੀ ਜੀਨ ਜਾਨ ਨਾਲ ਲਾ ਕੇ ਤੇ ਤੁਸੀਂ ਵਿਧਾਇਕ ਨੂੰ ਕਰਾਂ ਐਮਐਲਏ ਬਣਾਓ। ਐਮਐਲਏ ਤੋਂ ਬਾਅਦ ਉਮੀਦ ਹੈ ਵੀ ਇਹ ਮੰਤਰੀ ਬਣ ਕੇ ਆਉਣਗੇ ਤੇ ਇਹ ਦੁਆ ਵੀ ਹੈ ਤੇ ਹਲਕੇ ਦਾ ਵਿਕਾਸ ਵੀ ਹੋਊ।
ਹਲਕੇ ਦਾ ਵਿਕਾਸ ਹੋਊਗਾ ਜੀ।
ਹੁਣ ਲੜੀ ਭਿੜੀ ਜਾਂਦੇ ਥੋੜ੍ਹੇ ਥੋੜ੍ਹੇ ਪੈਸੇ ਪਿੱਛੇ, ਸਰਪੰਚ ਕਹਿੰਦਾ ਇੱਧਰ ਲਾਓ, ਪਿੰਦਰ ਕਹਿੰਦਾ ਇੱਧਰ ਲਾਓ, ਤੇ ਪਰ ਗੱਫੇ ਮਿਲਣਗੇ ਸਾਨੂੰ ਤੇ ਪਿੰਡ ਦਾ ਵਿਕਾਸ ਹੋਊਗਾ।
ਸੈਂਕੜੇ ਪਰਿਵਾਰ ਕਾਂਗਰਸ ਦੇ ਵਿੱਚ ਸ਼ਾਮਲ ਹੋ ਰਹੇ, ਕੀ ਕਹਿਣਾ?
ਦੇਖੋ, ਮੈਂ ਸਭ ਤੋਂ ਪਹਿਲਾਂ ਤਾਂ ਤਰਸੇਮ ਤੇ ਪੂਰੇ ਇਹਨਾਂ ਦੇ ਨਾਲ ਜਿਹੜੇ ਸਾਥੀ ਅੱਜ ਜੁਆਇਨ ਕੀਤਾ ਹੈ ਪੂਰੇ ਪਰਿਵਾਰਾਂ ਨੇ, ਮੈਂ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਤੇ ਇਹਨਾਂ ਨੂੰ ਭਰੋਸਾ ਦਿਵਾਨਾ ਕਿ ਇਹਨਾਂ ਦਾ ਪੂਰਾ ਮਾਨ ਸਨਮਾਨ ਕੀਤਾ ਜਾਊਗਾ ਔਰ ਜੋ ਵੀ ਕੰਮ ਹੋਣਗੇ ਇਹਨਾਂ ਦੇ ਕੰਮ ਵੀ ਕੀਤੇ ਜਾਣਗੇ ਤੇ ਇਹਨਾਂ ਦੇ ਕਹਿਣ ਤੋਂ ਵੀ ਹੋਰ ਲੋਕਾਂ ਦੇ ਵੀ ਜਿਹੜੇ ਹੈ ਅਸੀਂ ਕੰਮ ਕਰਾਂਗੇ ਤਾਂ ਕਿ ਲੋਕਾਂ ਦੀ ਸੇਵਾ ਹੋ ਸਕੇ। ਤੇ ਅੱਜ ਜਿਹੜੇ ਪਰਿਵਾਰ ਇੱਕ ਵਾਰ ਫਿਰ ਕਾਂਗਰਸ ਪਾਰਟੀ ਜੁਆਇਨ ਹੋਣ ਤੋਂ ਮੈਂ ਧੰਨਵਾਦ ਕਰ। ਕਾਂਗਰਸ ਪ੍ਰਤੀਦਿਨ ਵੱਧਦਾ ਹੀ ਜਾ ਰਿਹਾ ਹੈ। ਅੱਜ ਕਾਂਗਰਸ ਪਾਰਟੀ ਹਰਿਆਣਾ 'ਚ ਇੱਕ ਤਰਫਾ ਜਿੱਤ ਹਾਸਿਲ ਕਰ ਰਹੀ ਹੈ ਤੇ ਆਉਣ ਵਾਲੀ 4 ਅਕਤੂਬਰ ਨੂੰ ਭਾਜਪਾ ਬਾਹਰ ਹੋ ਰਹੀ ਹੈ ਤੇ ਕਾਂਗਰਸ ਪਾਰਟੀ ਆਪਣੀ ਸਰਕਾਰ ਬਣਾ ਰਹੀ ਹੈ।
ਸਰ, ਕੀ ਕਾਰਨ ਹੈ ਕਿ ਅਦਰਸ ਪਾਰਟੀਆਂ ਨੂੰ ਛੱਡ ਕੇ ਜਿਹੜੇ ਲੋਕ ਲਗਾਤਾਰ ਕਾਂਗਰਸ ਦਾ ਪੱਲਾ ਫੜ ਰਹੇ?
ਦੇਖੋ, ਲੋਕਾਂ ਨੇ ਸਾਰੀ ਪਾਰਟੀਆਂ ਦੇਖ ਲਈ ਹੁਣ ਬਈ ਕਦੇ ਭਾਰਤੀ ਜਨਤਾ ਪਾਰਟੀ 10 ਸਾਲ ਹੋ ਗਏ, ਅੱਜ ਕਦੇ ਤਾਂ ਪਰਿਵਾਰ ਪਹਿਚਾਨ ਪੱਤਰ ਦੀ ਗੱਲ ਹੋਵੇ, ਕਦੇ ਤੁਸੀਂ ਦੇਖੋ ਮੇਰੀ ਫਸਲ ਮੇਰਾ ਬਿਉਰਾ ਹੋਵੇ, ਪੋਰਟਲਾਂ ਤੇ ਹੀ ਸਾਰਿਆਂ ਨੂੰ ਉਲਝਾ ਕੇ ਰੱਖ ਰੱਖਿਆ ਹੈ। ਕੋਈ ਕਿਸੇ ਨਾ ਗਰੀਬ ਦਾ, ਨਾ ਕਿਸਾਨ ਦਾ, ਨਾ ਮਜ਼ਦੂਰ ਦਾ, ਨਾ ਵਪਾਰੀ ਦਾ ਕੋਈ ਕੰਮ ਨਹੀਂ ਹੋ ਰਿਹਾ ਤੇ ਲੋਕ ਕੀ ਕਰਨਗੇ? ਲੋਕਾਂ ਨੂੰ ਫਿਰ ਬਦਲਾਵ ਚਾਹੀਦਾ ਹੈ ਔਰ ਅੱਜ ਕੋਈ ਆਸ ਹੈ ਤਾਂ ਕਾਂਗਰਸ ਪਾਰਟੀ ਤੋਂ ਹੀ ਆਸ ਹੈ, ਤਾਂ ਕਰਕੇ ਸਾਰੇ ਲੋਕ ਹੈ ਕਾਂਗਰਸ ਪਾਰਟੀ ਦੇ ਨਾਲ ਜੁੜ ਰਹੇ ਨੇ।